ਬੱਚਿਆਂ ਦਾ ਮਿਲ ਜੂਗਾ ਸਮਾਨ। ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਆਉਣਾ ਕਿਤੇ ਸ਼ੋਪਿੰਗ ਬਾਜ਼ਾਰ hoshairpur ਦੇ। ਇਸ ਤਰ੍ਹਾਂ ਚਪਾਤੀ ਬਾਕਸ ਵੀ ਤੁਹਾਨੂੰ ਮਿਲ ਜੂਗਾ। ਇੱਥੇ ਚਪਾਤੀ ਬਾਕਸ ਵੀ ਲੱਗੇ ਹੋਏ ਆ ਤੇ ਜਿੱਦਾਂ ਤੁਸੀਂ ਲਿਜਾਣਾ ਹੋਵੇ। ਡਿਨਰ ਸੈੱਟ ਆ, ਸਾਢੇ ਨੌ ਸੌ ਦਾ ਡਿਨਰ ਸੈੱਟ ਲਗਾਇਆ ਹੋਇਆ ਇਹਨਾਂ ਨੇ। ਡਿਨਰ ਸੈੱਟ ਵੀ ਤੁਹਾਨੂੰ ਮਿਲ ਜੂਗਾ ਤੇ ਇੱਧਰ ਚਪਾਤੀ ਬਾਕਸ ਵਗੈਰਾ ਵੀ ਤੁਹਾਨੂੰ ਮਿਲ ਜੂਗਾ ਤੇ ਇਸ ਤਰ੍ਹਾਂ ਬਾਉਲ ਵਗੈਰਾ, ਹਰ ਇੱਕ ਤਰ੍ਹਾਂ ਤੁਹਾਨੂੰ ਸਮਾਨ ਇੱਥੇ ਮਿਲ ਜੂਗਾ। ਜੀ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ Reehal Manjit ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਅਸੀਂ ਪਹੁੰਚੇ ਹਾਂ ਸ਼ੋਪਿੰਗ ਬਾਜ਼ਾਰ, ਜਿੱਥੇ ਤੁਹਾਨੂੰ ਦਿਖਾਵਾਂਗੇ ਸਾਰਾ ਕਰੋ ਕਰੋਕਰੀ ਦਾ ਸਮਾਨ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਜੇ ਵੀਡੀਓ ਵਧੀਆ ਲੱਗਦੀ ਹੈ ਤੇ ਸ਼ੇਅਰ ਵੀ ਕਰ ਦਿਆ ਕਰੋ। ਤੇ ਅਸੀਂ ਸਾਰਾ ਤੁਹਾਨੂੰ ਦਿਖਾਵਾਂਗੇ ਕਰੋਕਰੀ ਦਾ ਸਮਾਨ, ਬੱਚਿਆਂ ਦੇ ਕੱਪੜੇ। ਇੱਦੇ ਵੀਡੀਓ ਨਾਲ ਬਣੇ ਰਹੀਓ। ਚਲੋ ਜੀ, ਦਿਖਾਉਂਦੇ ਤੁਹਾਨੂੰ। ਚਲੋ ਜੀ। ਸਾਹਮਣੇ ਹੈਗੀ ਕੰਦੀ ਪਹਿਲਵਾਨ ਦੀ ਦੁਕਾਨ ਤੇ ਉਹਦੇ ਸਾਹਮਣੇ ਹੈਗਾ ਸ਼ੋਪਿੰਗ ਬਾਜ਼ਾਰ। ਆਣਾ ਕਿੱਥੇ ਆ? ਸ਼ੋਪਿੰਗ ਬਾਜ਼ਾਰ ਵਾ ਤੇ ਇਹਦੇ ਅੰਦਰ ਅਸੀਂ ਚੱਲ ਜਾਣਾ ਆ। ਇਹ ਦੇਖੋ, ਇਸ ਤਰ੍ਹਾਂ ਸ਼ੋਪਿੰਗ ਬਾਜ਼ਾਰ ਸ਼ੋਪ ਆ ਇਹਨਾਂ ਦੀ ਤੇ ਜ਼ਰੂਰ ਅੰਦਰ ਇੱਕ ਵਾਰੀ ਇੱਦਾਂ ਵਿਜ਼ਿਟ ਕਰਨਾ ਆ ਤੇ ਇੱਥੇ ਹਰ ਇੱਕ ਤੁਹਾਨੂੰ ਸਮਾਨ ਮਿਲ ਜੂਗਾ। ਘਰ ਦਾ ਜ਼ਰੂਰਤ ਵਾਲਾ ਸਮਾਨ ਤੁਹਾਨੂੰ ਹਰ ਇੱਕ ਮਿਲ ਜੂਗਾ ਇੱਥੇ ਜੀ। ਲੋ ਜੀ, ਉੱਪਰ ਹੈਗਾ ਸਾਰਾ ਡੈਕੋਰੇਸ਼ਨ ਦਾ ਸਮਾਨ ਤੇ ਨੀਚੇ ਹੈਗਾ ਆ ਜੁੱਤੀਆਂ ਵਗੈਰਾ, ਲੇਡੀਜ਼ ਜੈਂਟਸ ਜੁੱਤੀਆਂ ਤੁਹਾਨੂੰ ਮਿਲ ਜੂਗੀਆਂ। ਸਾਰਾ ਦਿਖਾਵਾਂਗੇ, ਵੀਡੀਓ ਨਾਲ ਬਣੇ ਰਹੀਓ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਈਓ। ਲੋ ਜੀ, ਇਸ ਤਰ੍ਹਾਂ ਦੇ ਤੁਹਾਨੂੰ ਸਮਾਨ ਇੱਥੇ ਕਿਚਨ ਦਾ ਸਮਾਨ ਵੀ ਮਿਲ ਜੂਗਾ। ਕਿਚਨ ਦਾ ਸਮਾਨ 'ਚ ਵੀ ਕਾਫੀ ਸਮਾਨ ਲੱਗਾ ਹੋਇਆ, ਦੇਖ ਸਕਦੇ ਹੋ ਤੁਸੀਂ।
ਆਹ ਕੀ ਚੀਜ਼ ਆ?
ਕਿਹੜਾ
ਆਹੋ।
ਇਹ ਤਾਂ ਮੈਨੂੰ ਲੱਗਦਾ ਉਹ ਜਿੱਦਾਂ ਦਹੀਂ ਦੁਹੀਂ ਭੰਨਣ ਵਾਸਤੇ ਆ।
ਇਨਵਰਟਰ ਹੈਂ?
ਗ੍ਰਾਈਂਡਰ, ਕੌਫੀ ਮੇਕਰ।
ਅੱਛਾ ਅੱਛਾ। ਅੱਛਾ ਅੱਛਾ, ਕਾਫੀ।
ਕੌਫੀ ਮੇਕਰ, ਇਸ ਤਰ੍ਹਾਂ ਕੌਫੀ ਮੇਕਰ ਮਿਲ ਜੂਗੇ ਤੁਹਾਨੂੰ। ਕੌਫੀ ਮੇਕਰ ਕਿੰਨੇ ਦਾ ਹੈ? ਲਿਖਿਆ ਨਹੀਂ ਰੇਟ ਨਾ। ਤੇ ਬਰੱਸ਼ ਵਗੈਰਾ ਮਿਲ ਜੂਗੇ। ਉਹ ਲਾਈਟਰ ਰੱਖੇ ਹੋਏ ਆ ਤੇ
ਹੂੰ। ਇਨਵਰਟਰ ਕਿੰਨੇ ਦਾ?
ਲਾਈਟਰ ਸੱਤਰ ਰੁਪਏ ਦਾ।
ਹੂੰ।
ਤੇ ਇਸ ਤਰ੍ਹਾਂ ਸੱਤਰ ਰੁਪਏ ਦਾ ਤੁਹਾਨੂੰ ਆਲੂ ਫੇਹਣ ਵਾਸਤੇ ਮਿਲ ਜੂਗੇ ਸੱਤਰ ਸੱਤਰ ਰੁਪਏ 'ਚ। ਤੇ ਇੱਧਰ ਵੀ ਕਾਫੀ ਇੱਦਾਂ ਸਮਾਨ ਲੱਗਾ ਹੋਇਆ, ਛੋਟੇ ਛੋਟੇ ਤੁਹਾਨੂੰ ਇਸ ਤਰ੍ਹਾਂ ਦੇ ਡਸਟਬਿਨ ਵਗੈਰਾ ਮਿਲ ਜੂਗੇ, ਦੇਖ ਸਕਦੇ ਆ। ਤੇ ਜੇ ਤੁਸੀਂ ਸਪਰੇਅ ਬੋਤਲਸ ਲੈਣੀ ਹੈ, ਸਪਰੇਅ ਬੋਤਲਸ ਵੀ ਮਿਲ ਜੂਗੇ ਤੁਹਾਨੂੰ। ਸਪਰੇਅ ਬੋਤਲ ਕਿੰਨੇ ਦੀ ਹੈ? ਤੇ ਪਝੱਤਰ ਰੁਪਏ 'ਚ ਸਪਰੇਅ ਬੋਤਲ ਮਿਲ ਜੂਗੀ। ਇਸ ਤਰ੍ਹਾਂ ਦੇ ਤੁਹਾਨੂੰ ਕਾਫੀ ਸਮਾਨ ਲੱਗਾ ਹੋਇਆ ਛੋਟੇ ਛੋਟੇ।
ਹੂੰ।
ਇਸ ਤਰ੍ਹਾਂ ਡਸਟਬਿਨ ਰਸੋਈ 'ਚ ਰੱਖਣ ਵਾਸਤੇ ਡਸਟਬਿਨ ਮਿਲ ਜੂਗੇ।
ਆਹ ਵੀ ਲੈਣਾ ਇੱਕ ਨਹਾਣੇ ਨੂੰ।
ਕਿਹੜਾ ਲੈ ਲਓ, ਦੇਖ ਲਓ।
ਆਹ ਜਿਹੜਾ ਇਹ ਕਿੰਨੇ ਦਾ? ਇਹ ਆਹੋ।
ਹਾਂ,
ਕਿੰਨੇ ਦਾ?
ਦੇਖ ਲਓ। ਤੇ ਤੇ ਤੁਹਾਨੂੰ ਇਸ ਇਸ ਤਰ੍ਹਾਂ ਦੇ ਡਿਸ਼ ਵਾਸ਼ ਵਾਲੇ ਵੀ ਕਵਰ ਮਿਲ ਜੂਗੇ।
ਇਹਦਾ ਸਹੀ।
ਤੇ ਕਿੰਨੇ ਦਾ ਪ੍ਰਾਈਸ ਹੈ? ਇੱਕ ਸੌ ਚਾਲੀ ਰੁਪਏ।
ਬੁਰਸ਼ ਦੇਖ ਲੈ ਫਿਰ, ਮੈਂ ਮੈਨੂੰ ਬੁਰਸ਼ ਨਹੀਂ ਮਿਲਦਾ।
ਹਾਂ, ਤੇ ਬੁਰਸ਼ ਵੀ ਇਸ ਤਰ੍ਹਾਂ ਦੇ ਤੁਹਾਨੂੰ ਪੰਜਾਹ ਪੰਜਾਹ ਰੁਪਏ 'ਚ ਲੱਗੇ ਹੋਏ ਆ ਬੁਰਸ਼ ਤੇ ਮਿਲ ਜੂਗੇ।
ਹੂੰ।
ਤੇ ਤੇ ਇਸ ਤਰ੍ਹਾਂ ਤੁਹਾਨੂੰ ਕਟਿੰਗ ਬੋਰਡ ਵੀ ਮਿਲ ਜੂਗੇ।
ਕਿੰਨੇ ਦਾ? ਡੇਢ ਸੌ ਦਾ?
ਕਟਿੰਗ ਬੋਰਡ ਹੈਗਾ ਡੇਢ ਸੌ ਰੁਪਏ ਦਾ, ਵੱਖ ਵੱਖ ਕਲਰ ਫੁੱਲ ਹੈਗੇ ਆ, ਡੇਢ ਡੇਢ ਸੌ 'ਤੇ ਲੱਗੇ ਹੋਏ ਆ। ਤੇ ਜੇ ਤੁਸੀਂ ਇੱਦਾਂ ਦੇ ਵਾਈਪਸ ਇਹ ਤਿੰਨ ਵਾ ਸੌ ਰੁਪਏ 'ਚ, ਇੱਦਾਂ ਤੁਹਾਨੂੰ ਤਿੰਨ ਮਿਲ ਜੂਗੇ ਤੇ ਸੌ ਸੌ ਰੁਪਏ 'ਚ ਲੱਗੇ। ਤੇ ਤੁਸੀਂ ਟਾਈਲਾਂ ਸਾਫ਼ ਕਰਨ ਵਾਸਤੇ ਲੈਣਾ, ਇਸ ਤਰ੍ਹਾਂ ਤੁਹਾਨੂੰ ਟਾਈਲਾਂ ਸਾਫ਼ ਕਰਨ ਵਾਲੇ ਮਿਲ ਜੂਗੇ। ਤੇ ਕਾਫੀ ਸਮਾਨ ਇੱਥੇ ਅਵੇਲੇਬਲ ਵਾ। ਤੇ ਇਸ ਤਰ੍ਹਾਂ ਦੇ ਲੋ ਜੀ, ਇਸ ਤਰ੍ਹਾਂ ਮਸ਼ੀਨਾਂ ਵੀ ਤੁਹਾਨੂੰ ਇੱਥੇ ਸਾਰ ਇੱਕ ਤਰ੍ਹਾਂ ਦੀਆਂ, ਇੱਕ ਸੌ ਵੀਹ ਰੁਪਏ ਲਿਖਿਆ ਹੋਇਆ ਹੈ, ਸੌ ਰੁਪਏ, ਸੋਰੀ ਸੌ ਰੁਪਏ ਰੇਟ ਲਿਖਿਆ ਹੋਇਆ ਹੈ। ਤੇ ਢੱਕਣ ਵਾਲੀ ਇਸ ਤਰ੍ਹਾਂ ਮਸ਼ੀਨਾਂ ਵੀ ਤੁਹਾਨੂੰ ਮਿਲ ਜੂਗਾ, ਗ੍ਰੈਂਡਰ ਵਗੈਰਾ, ਤੇ ਹਰ ਇੱਕ ਤਰ੍ਹਾਂ ਦੇ ਗ੍ਰੈਂਡਰ ਵੀ ਇੱਥੇ ਹੈਗੇ ਆ। ਤੇ ਇੱਧਰ ਤੁਹਾਨੂੰ ਡਿਨਰ ਸੈੱਟ ਇੱਦਾਂ ਛੋਟੇ ਛੋਟੇ ਬਾਊਲ ਡਿਨਰ ਸੈੱਟ ਤੁਹਾਨੂੰ ਹਰ ਇੱਕ ਤਰ੍ਹਾਂ ਦਾ ਡਿਨਰ ਸੈੱਟ ਮਿਲ ਜੂਗੇ। ਤੇ ਦੇਖ ਸਕਦੇ ਇੱਧਰ ਕੱਪ ਵਗੈਰਾ ਲੈਣੇ ਹੋਣ ਤੇ ਕੱਪ ਵਗੈਰਾ ਵੀ ਹਰ ਤਰ੍ਹਾਂ ਦੇ, ਮਰਤਬਾਨ ਵਗੈਰਾ ਮਰਤਬਾਨ ਵਗੈਰਾ ਵੀ ਮਿਲ ਜੂਗੇ ਤੁਹਾਨੂੰ। ਤੇ ਲੋ ਜੀ, ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਤੇ ਇਸ ਤਰ੍ਹਾਂ ਦੇ ਇੱਕ ਸੌ ਨੱਬੇ ਰੁਪਏ 'ਚ ਦੇਖੋ, ਸੌ ਇਹ ਇੱਕ ਸੌ ਨੱਬੇ 'ਚ ਛੇ ਪੀਸ ਮਿਲਦੇ ਆ। ਤੇ ਇਹ ਦੇਖੋ ਰੇਟ ਲਿਖਿਆ ਹੋਇਆ ਵੀ ਇੱਕ ਸੌ ਨੱਬੇ ਰੁਪਏ 'ਚ ਕੁੱਲੜ ਕੱਪ ਇੱਕ ਸੌ ਨੱਬੇ ਰੁਪਏ 'ਚ ਛੇ ਪੀਸ ਮਿਲ ਜੂਗੇ। ਕੱਪ ਕਾਫੀ ਇੱਧਰ ਵੀ ਇੱਕ ਸੌ ਨੱਬੇ ਰੁਪਏ 'ਚ ਲਿਖਿਆ ਹੋਇਆ। ਇੱਦਾਂ ਤੁਸੀਂ ਛੋਟੇ ਛੋਟੇ ਕੱਪ ਲੈਣੇ ਤੇ ਛੋਟੇ ਛੋਟੇ ਵੀ ਕੱਪ ਲੈ ਜਾ ਸਕਦੇ ਆ, ਤੇ ਜ਼ਰੂਰ ਵਿਜ਼ਿਟ ਕਰੋ। ਅਤੇ ਇਸ ਤਰ੍ਹਾਂ ਦੇ ਤੁਹਾਨੂੰ ਪੋਟ ਵਗੈਰਾ ਵੀ ਚਾਹੀਦੇ ਤਾਂ ਪੋਟ ਵੀ ਤੁਹਾਨੂੰ ਮਿਲ ਜੂਗੇ। ਤੇ ਇੱਧਰ ਗਲਾਸੀਆਂ ਵਗੈਰਾ ਹਰ ਤਰ੍ਹਾਂ ਦੇ ਮਰਤਬਾਨ ਤੁਹਾਨੂੰ, ਤੇ ਬੱਚਿਆਂ ਦੇ ਬੋਕਸ ਵੀ ਮਿਲ ਜੂਗੇ, ਲੰਚ ਬੋਕਸ ਵੀ ਤੁਹਾਨੂੰ ਮਿਲ ਜੂਗੇ। ਇਸ ਤਰ੍ਹਾਂ ਡਸਟਬਿਨ ਵੀ ਮਿਲ ਜੂਗੇ। ਤੇ ਜੇ ਤੁਹਾਨੂੰ ਇੱਦਾਂ ਦੇ ਹੈ ਨਾ ਜਿਊਲਰੀ ਬਾਕਸ ਚਾਹੀਦਾ ਤੇ ਜਿਊਲਰੀ ਬਾਕਸ ਵੀ ਸੱਤਰ ਰੁਪਏ 'ਚ ਲੱਗਾ ਹੋਇਆ ਆ, ਪੰਜਾਹ ਰੁਪਏ 'ਚ ਲੱਗਾ ਹੋਇਆ ਇੱਥੇ ਜਿਊਲਰੀ ਬਾਕਸ। ਤੇ ਇੱਧਰ ਉੱਪਰ ਵੀ ਤੁਹਾਨੂੰ ਹਰ ਇੱਕ ਤਰ੍ਹਾਂ ਦਾ ਮਟੀਰੀਅਲ ਮਿਲ ਜੂਗਾ। ਤੇ ਇੱਧਰ ਵੀ ਦੇਖੋ ਤੁਹਾਨੂੰ ਹਰ ਇੱਕ ਤਰ੍ਹਾਂ ਦਾ ਮਟੀਰੀਅਲ ਇੱਥੇ ਕਿਚਨ ਦਾ ਮਿਲ ਜੂਗਾ। ਕਾਫੀ ਡੱਬੇ ਲੱਗੇ ਹੋਏ ਆ ਕਿਚਨ ਦੇ, ਦੇਖ ਸਕਦੇ ਆ ਸਾਹਮਣੇ। ਤੇ ਜੇ ਤੁਸੀਂ ਇਸ ਤਰ੍ਹਾਂ ਦੇ ਬਾਲਟੀਆਂ ਵਗੈਰਾ ਲੈਣੀਆਂ ਤੇ ਦੋ ਦੋ ਸੌ ਰੁਪਏ ਬਾਲਟੀਆਂ ਲੱਗੀਆਂ ਹੋਈਆਂ ਆ, ਦੋ ਦੋ ਸੌ ਰੁਪਏ ਪੀਸ। ਤੇ ਜੇ ਕੰਟੇਨਰ ਲੈਣੇ ਆ, ਕੰਟੇਨਰ ਵੀ ਤੁਹਾਨੂੰ ਇਸ ਤਰ੍ਹਾਂ ਦੇ ਕੰਟੇਨਰ ਮਿਲ ਜੂਗੇ। ਜਿੱਦਾਂ ਇਹ ਆ ਪੀਸ, ਇਹ ਡੇਢ ਸੌ ਨੂੰ ਪੀਸ ਲੱਗਾ ਹੋਇਆ, ਇਸ ਤਰ੍ਹਾਂ ਦੇ ਪੀਸ ਕਾਫੀ ਮਿਲ ਜੂਗੇ। ਤੇ ਆਉਣਾ ਕਿਤੇ ਸ਼ੋਪਿੰਗ ਬਾਜ਼ਾਰ 'ਚ ਕਰੋਕਰੀ ਦਾ ਸਮਾਨ ਤੁਹਾਨੂੰ ਇੱਦਾਂ ਦੀ ਛੋਟੇ ਛੋਟੀਆਂ ਬਾਲਟੀਆਂ ਤੁਹਾਨੂੰ ਹੈ ਨਾ, ਡਸਟਬਿਨ ਵਗੈਰਾ, ਗਮਲੇ ਵਗੈਰਾ ਇਸ ਤਰ੍ਹਾਂ ਦੇ ਮਿਲ ਜੂਗੇ। ਕਾ ਰੇਟ ਲਿਖੇ ਹੋਏ ਆ। ਤੇ ਇਹ ਰੇਟ ਉੱਤੇ ਲਿਖਿਆ ਹੋਇਆ ਪੈਂਹਠ ਪੈਂਹਠ ਰੁਪਏ 'ਚ, ਜਿੱਦਾਂ ਗਮਲੇ ਲਿਖੇ ਹੋਏ ਆ। ਇਹ ਸੌ ਰੁਪਏ 'ਚ ਗਮਲਾ ਲਿਖਿਆ ਹੋਇਆ ਹੈ, ਵੀ ਤੀਹ ਰੁਪਏ 'ਚ ਗਮਲਾ ਲਿਖਿਆ ਹੋਇਆ ਹੈ। ਇੱਧਰ ਪੰਜਾਹ ਰੁਪਏ 'ਚ ਇਸ ਤਰ੍ਹਾਂ ਦੇ ਤੁਹਾਨੂੰ ਗਮਲੇ ਮਿਲ ਜੂਗੇ। ਜ਼ਰੂਰ ਇੱਕ ਵਾਰ ਵਿਜ਼ਿਟ ਕਰੋ। ਤੇ ਜੇ ਡਸਟਬਿਨ ਲੈਣੇ ਤਾਂ ਡਸਟਬਿਨ ਵੀ ਇਸ ਤਰ੍ਹਾਂ ਤੁਹਾਨੂੰ ਮਿਲ ਜੂਗੇ, ਦੋ ਸਵਾ ਦੋ ਸੌ ਨੂੰ, ਦੋ ਸੌ ਨੂੰ, ਦੋ ਸੌ ਨੂੰ, ਦੋ ਸੌ ਨੂੰ, ਸਾਰੇ ਦੋ ਦੋ ਸੌ ਨੂੰ। ਬਾਲਟੀਆਂ ਲੱਗੀਆਂ ਹੋਈਆਂ ਦੋ ਸੌ, ਢਾਈ ਢਾਈ ਸੌ ਨੂੰ ਵੱਡੀਆਂ ਬਾਲਟੀਆਂ ਲੱਗੀਆਂ ਹੋਈਆਂ। ਜਿਊਲਰੀ ਬਾਕਸ ਲੱਗੇ ਹੋਏ ਆ, ਹਰ ਇੱਕ ਤਰ੍ਹਾਂ ਸਮਾਨ ਆ ਮਿਲ ਜਾਂਦਾ।
ਤੇ ਲੋ ਜੀ, ਇਸ ਤਰ੍ਹਾਂ ਦੇ ਵੀ ਤੁਹਾਨੂੰ ਬਾਕਸ ਡੱਬੇ ਮਿਲ ਜੂਗੇ ਤੇ ਸੌ ਸੌ ਰੁਪਏ ਨੂੰ ਲੱਗੇ ਹੋਏ ਇਸ ਤਰ੍ਹਾਂ ਡੱਬੇ। ਤੇ ਤੁਸੀਂ ਇੱਧਰ ਵੀ ਲਿਜਾ ਸਕਦੇ ਹੋ ਇਸ ਤਰ੍ਹਾਂ ਦਾ ਸਮਾਨ ਪਾਉਣ ਵਾਸਤੇ, ਕਾਫੀ ਖਾਣ ਪੀਣ ਦਾ, ਡਰਾਈ ਫਰੂਟ ਪਾਉਣ ਵਾਸਤੇ ਵੀ ਤੁਹਾਨੂੰ ਇਸ ਤਰ੍ਹਾਂ ਬਾਕਸ ਮਿਲ ਜੂਗੇ। ਤੇ ਇੱਧਰ ਬਾਊਲ ਮਿਲ ਜੂਗੇ, ਇੱਧਰ ਕੱਪ ਸੈੱਟ, ਹਰ ਇੱਕ ਤਰ੍ਹਾਂ ਦਾ ਸਮਾਨ ਤੁਹਾਨੂੰ ਮਿਲਦਾ ਆ ਸ਼ੋਪਿੰਗ ਬਾਜ਼ਾਰ 'ਚ। ਤੇ ਇੱਧਰ ਵੀ ਕਾਫੀ ਟੀ ਸੈੱਟ ਤੁਹਾਨੂੰ ਮਿਲ ਜੂਗੇ। ਇਹ ਵੀ ਟੀ ਸੈੱਟ ਵਾ, ਇਹ ਇੱਧਰ ਵੀ ਦੇਖ ਸਕਦੇ ਹੋ ਟੀ ਸੈੱਟ ਵਾ। ਤੇ ਜੇ ਕਿਸੇ ਨੂੰ ਗਿਫਟ ਗੁਫਟ ਦੇਣਾ ਹੋਵੇ ਤਾਂ ਉਹਦੇ ਵਾਸਤੇ ਕਾਫੀ ਇੱਦਾਂ ਦੇ ਟੀ ਸੈੱਟ। ਇੱਧਰ ਬਾਊਲ ਸੈੱਟ ਲੱਗਾ ਹੋਇਆ, ਇਸ ਤਰ੍ਹਾਂ ਵੀ ਟੀ ਸੈੱਟ ਲੱਗੇ ਹੋਏ ਆ। ਤੇ ਇੱਧਰ ਪਲਾਸਟਿਕ ਦਾ ਸਮਾਨ ਤੁਹਾਨੂੰ ਇਸ ਤਰ੍ਹਾਂ ਤੁਹਾਨੂੰ ਪਲਾਸਟਿਕ ਦਾ ਸਮਾਨ ਕਾਫੀ ਮਿਲ ਜੂਗਾ। ਤੇ ਇਸ ਤਰ੍ਹਾਂ ਛਾਣਨੀਆਂ ਚਾਹੀਦੀਆਂ, ਉਹ ਵੀ ਤੁਹਾਨੂੰ ਮਿਲ ਜੂਗੀਆਂ। ਜੇ ਤੁਹਾਨੂੰ ਇਸ ਤਰ੍ਹਾਂ ਦੇ ਬਾਊਲ ਚਾਹੀਦੇ, ਇਹ ਵੀ ਤੁਹਾਨੂੰ ਇਹ ਪੰਜਾਹ ਰੁਪਏ 'ਚ, ਚਾਲੀ ਰੁਪਏ 'ਚ ਇਸ ਤਰ੍ਹਾਂ ਦੇ ਬਾਊਲ ਮਿਲ ਜੂਗੇ, ਹੈਂਗਰ ਮਿਲ ਜੂਗੇ। ਤੇ ਇਸ ਤਰ੍ਹਾਂ ਸਮਾਨ ਕਾਫੀ ਤੁਹਾਨੂੰ ਇੱਥੇ ਮਿਲ ਜੂਗਾ। ਤੇ ਇੱਧਰ ਡੇਢ ਡੇਢ ਸੌ ਨੂੰ ਇਸ ਤਰ੍ਹਾਂ ਦੇ ਮਿਲ ਜੂਗੇ। ਤੇ ਜੇ ਤੁਸੀਂ ਇਸ ਤਰ੍ਹਾਂ ਟੋਕਰੀਆਂ ਲੈਣੀਆਂ ਚਾਹੁੰਦੇ, ਇਹ ਵੀ ਤੁਹਾਨੂੰ ਟੋਕਰੀਆਂ ਮਿਲ ਜੂਗੀਆਂ। ਤੇ ਤੇ ਇੱਧਰ ਇਸ ਤਰ੍ਹਾਂ ਦੀ ਟੋਕਰੀਆਂ ਤੁਹਾਨੂੰ ਡੇਢ ਸੌ ਦੀ ਮਿਲ ਜੂਗੀਆਂ। ਇਸ ਤਰ੍ਹਾਂ ਦੇ ਤੁਹਾਨੂੰ ਅੱਸੀ ਰੁਪਏ 'ਚ ਪੀਸ ਮਿਲ ਜੂਗਾ। ਤੇ ਕਾਫੀ ਇੱਥੇ ਇੱਦਾਂ ਦਾ ਸਮਾਨ ਆ। ਆਹ ਪੰਜਾਹ, ਆਹ ਕਿੰਨੇ ਦੀ? ਫਰੂਟ ਟੋਕਰੀ ਵੀ ਤੁਹਾਨੂੰ ਮਿਲ ਜੂਗੀ, ਫਰੂਟ ਪਾਉਣ ਵਾਸਤੇ ਟੋਕਰੀ। ਕਿੰਨੇ ਦੀ? ਅੱਸੀ, ਡੇਢ ਸੌ ਦੀ। ਇੱਦਾਂ ਦੀ ਫਰੂਟ ਪਾਉਣ ਵਾਸਤੇ ਟੋਕਰੀ ਵੀ ਤੁਹਾਨੂੰ ਅੱਸੀ ਰੁਪਏ 'ਚ ਵਾ। ਤੇ ਇਸ ਤਰ੍ਹਾਂ ਦੀ ਵੀ ਤੁਹਾਨੂੰ ਟੋਕਰੀ ਮਿਲ ਜੂਗੀ, ਡੇਢ ਸੌ ਰੁਪਏ 'ਚ ਲੱਗੀਆਂ ਹੋਈਆਂ ਆ। ਤੇ ਸ਼ੋਪਿੰਗ ਬਾਜ਼ਾਰ 'ਚ ਲੱਗਿਆ ਹੋਇਆ ਕਾਫੀ ਇਸ ਤਰ੍ਹਾਂ ਦਾ ਸਮਾਨ ਤੁਹਾਨੂੰ ਮਿਲ ਜੂਗਾ, ਕਾਫੀ ਅਵੇਲੇਬਲ ਵਾ ਸਮਾਨ। ਤੇ ਦੇਖ ਸਕਦੇ ਹੋ ਤੁਸੀਂ, ਤੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਤੇ ਹਰ ਇੱਕ ਤਰ੍ਹਾਂ ਦਾ ਕਰੋਕਰੀ ਦਾ ਸਮਾਨ ਤੁਹਾਨੂੰ ਇੱਥੋਂ ਮਿਲ ਜੂਗਾ। ਟੋਕਰੀਆਂ ਕੀ, ਡੱਬੇ ਕੀ, ਕੰਟੇਨਰ ਸੈੱਟ ਕੀ, ਡਰਾਈ ਫਰੂਟ ਪਾਉਣ ਵਾਸਤੇ ਤੁਹਾਨੂੰ ਹਰ ਇੱਕ ਤਰ੍ਹਾਂ ਦਾ ਇੱਥੋਂ ਸਮਾਨ ਮਿਲ ਜੂਗਾ। ਤੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਇਸ ਤਰ੍ਹਾਂ ਚਪਾਤੀ ਬਾਕਸ ਵੀ ਤੁਹਾਨੂੰ ਮਿਲ ਜੂਗਾ, ਇੱਥੇ ਚਪਾਤੀ ਬਾਕਸ ਵੀ ਲੱਗੇ ਹੋਏ ਆ। ਤੇ ਜਿੱਦਾਂ ਤੁਸੀਂ ਲਿਜਾਣਾ ਹੋਵੇ, ਡਿਨਰ ਸੈੱਟ ਆ ਸਾਢੇ ਨੌ ਸੌ ਦਾ ਡਿਨਰ ਸੈੱਟ ਲਗਾਇਆ ਹੋਇਆ ਇਹਨਾਂ ਨੇ, ਡਿਨਰ ਸੈੱਟ ਵੀ ਤੁਹਾਨੂੰ ਮਿਲ ਜੂਗਾ। ਤੇ ਇੱਧਰ ਚਪਾਤੀ ਬਾਕਸ ਵਗੈਰਾ ਵੀ ਤੁਹਾਨੂੰ ਮਿਲ ਜੂਗਾ। ਤੇ ਇਸ ਤਰ੍ਹਾਂ ਬਾਊਲ ਵਗੈਰਾ ਹਰ ਇੱਕ ਤਰ੍ਹਾਂ ਤੁਹਾਨੂੰ ਸਮਾਨ ਇੱਥੇ ਮਿਲ ਜੂਗਾ। ਜੇ ਤੁਸੀਂ ਇਸ ਤਰ੍ਹਾਂ ਦੇ ਇੱਧਰ ਸ਼ੀਸ਼ੇ ਲੈਣੇ ਲਿਜਾਣੇ ਹੋਣ ਤਾਂ ਇਸ ਤਰ੍ਹਾਂ ਦੇ ਤੁਹਾਨੂੰ ਮਿਲ ਜੂਗੇ, ਕਾਫੀ ਸਮਾਨ ਮਿਲ ਜੂਗਾ। ਤੇ ਬਾਕੀ ਤੁਹਾਨੂੰ ਦਿਖਾਈ ਦੇ ਤਾਂ ਡਿਨਰ ਸੈੱਟ ਵੀ ਮਿਲ ਜੂਗਾ, ਬੱਚਿਆਂ ਦੇ ਕੱਪੜੇ ਵੀ ਇੱਥੇ ਮਿਲਦੇ ਆ। ਤੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ। ਡਿਨਰ ਸੈੱਟ, ਸੋਰੀ, ਇੱਧਰ ਬੱਚਿਆਂ ਦੇ ਕੱਪੜੇ ਵੀ, ਗਰਮ ਕੱਪੜੇ ਵੀ, ਇਸ ਤਰ੍ਹਾਂ ਸੈੱਟ ਵੀ, ਡਰੈਸਾਂ ਵੀ, ਬੱਚਿਆਂ ਦੀਆਂ ਡਰੈਸਾਂ ਮਿਲ ਜੂਗੇ, ਲੇਡੀਜ਼ ਵੀ ਡਰੈਸਾਂ, ਇਸ ਤਰ੍ਹਾਂ ਵੱਡੇ ਵੀ ਪਜਾਮੇ ਵਗੈਰਾ, ਤੁਹਾਨੂੰ ਹਰ ਇੱਕ ਤਰ੍ਹਾਂ ਦਾ ਸਮਾਨ ਇੱਥੋਂ ਮਿਲ ਜੂਗਾ। ਬੱਚ ਛੋਟੇ ਬੱਚਿਆਂ ਦਾ ਮਿਲ ਜੂਗਾ ਸਮਾਨ। ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ, ਆਉਣਾ ਕਿਤੇ ਸ਼ੋਪਿੰਗ ਬਾਜ਼ਾਰ ਹੁਸ਼ਿਆਰਪੁਰ ਦੇ। ਤੇ ਲੋ ਜੀ, ਇੱਧਰ ਇਸ ਤਰ੍ਹਾਂ ਤੁਹਾਨੂੰ ਡਿਨਰ ਸੈੱਟ ਵੀ ਤੁਹਾਨੂੰ ਬੱਤੀ ਪੀਸ ਵਾਲਾ, ਜਿੱਦਾਂ ਦਾ ਵੀ ਡਿਨਰ ਸੈੱਟ ਲੈਣਾ ਹੋਵੇ ਤੇ ਤੁਸੀਂ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ, ਆਉਣਾ ਕਿਤੇ ਸ਼ੋਪਿੰਗ ਬਾਜ਼ਾਰ ਹੁਸ਼ਿਆਰਪੁਰ ਦੇ ਵਿੱਚ। ਤੇ ਬਾਕੀ ਵੀਡੀਓ ਵਧੀਆ ਲੱਗਦੀ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਈਓ। ਤੇ ਇੱਕ ਨਵੀਂ ਵੀਡੀਓ ਨਾਲ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਚਲੋ ਜੀ।
ਤੁਸੀਂ ਇਸ ਤਰ੍ਹਾਂ ਤਿੰਨ ਟੋਕਰੀਆਂ ਵਾਲਾ ਸੈੱਟ ਲੈਣਾ ਤੇ ਢਾਈ ਸੌ ਨੂੰ, ਦੋ ਸੌ ਨੱਬੇ ਨੂੰ ਇਸ ਤਰ੍ਹਾਂ ਲੱਗੇ ਹੋਏ ਆ ਜੀ। ਜੇ ਇਸ ਤਰ੍ਹਾਂ ਦੇ ਪੋਟ ਵਗੈਰਾ ਹਰ ਇੱਕ ਤਰ੍ਹਾਂ ਦਾ ਸਮਾਨ ਤੁਹਾਨੂੰ ਮਿਲ ਜੂਗਾ। ਕਾਫੀ ਸਮਾਨ ਲੱਗਾ ਹੋਇਆ ਹੈ ਕਰੋਕਰੀ ਦਾ। ਇਸ ਤਰ੍ਹਾਂ ਦੇ ਤੁਸੀਂ ਗ੍ਰਾਈਂਡਰ ਵਗੈਰਾ ਇਸ ਤਰ੍ਹਾਂ ਦੇ ਵੀ ਤੁਹਾਨੂੰ ਮਿਲ ਜੂਗੇ। ਡਿਨਰ ਸੈੱਟ ਵੀ ਮਿਲ ਜੂਗੇ ਤੁਹਾਨੂੰ ਤੇ ਇੱਥੇ ਤੁਹਾਨੂੰ ਲੰਚ ਬਾਕਸ ਵੀ ਮਿਲ ਜੂਗਾ। ਤੇ ਕਾਫੀ ਸਮਾਨ ਇੱਥੇ ਆਇਆ ਹੋਇਆ, ਦੇਖ ਸਕਦੇ ਹੋ ਸਾਹਮਣੇ। ਤੇ ਜੇ ਬੱਚਿਆਂ ਦੇ ਵੀ ਲੰਚ ਬਾਕਸ ਮਿਲ ਜੂਗਾ ਤੁਹਾਨੂੰ, ਹਰ ਇੱਕ ਤਰ੍ਹਾਂ ਦਾ ਸਮਾਨ ਇੱਥੇ ਮਿਲ ਜਾਣਾ ਆ। ਕੰਟੇਨਰ ਵਗੈਰਾ ਮਿਲ ਜਾਣੇ, ਹਰ ਇੱਕ ਸਮਾਨ ਤੁਹਾਨੂੰ ਮਿਲ ਜਾਣਾ। ਚਲੋ ਜੀ, ਓਕੇ। ਵੀਡੀਓ ਵਧੀਆ ਲੱਗਦੀ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ।